ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦੀ ਦੇ ਅੰਦਰ ਬਿਰਾਜਮਾਨ ਸਰਬੱਤ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਆਪਣੇ ਕੰਮਾਂ ਕਾਰਾਂ ਨੂੰ ਤਿਆਗਦੇ ਹੋਏ ਸਮੇਂ ਨੂੰ ਕੀਮਤੀ ਬਣਾਉਣ ਵਾਸਤੇ ਸਤਿਗੁਰਾਂ ਦੀ ਹਜ਼ੂਰੀ 'ਚ ਪਹੁੰਚੇ, ਸਤਿਗੁਰਾਂ ਦੇ ਦਰਸ਼ਨ ਕੀਤੇ, ਬਾਣੀ ਸਰਵਣ ਕੀਤੀ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਹੈ। ਸਤਿਗੁਰੂ ਜੀ ਸੰਗਤ ਨੂੰ ਉਪਦੇਸ਼ ਕਰਦੇ ਹਨ, ਸਮਝਾਉਂਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ, ਮਹੱਲਾ ਪੰਜਵਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 609, 10 ਅੰਗ ਤੇ ਸੁਭਾਏਮਾਨ ਹੈ। ਮਹਾਰਾਜ ਜੀ ਸੰਗਤ ਨੂੰ ਉਪਦੇਸ਼ ਕਰਦੇ ਹਨ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਕਰਦੇ, ਜਦੋਂ ਪੂਰਿਆਂ ਗੁਰਾਂ ਦੀ ਭੇਟ ਹੋ ਗਈ ਵੱਡੇ ਭਾਗਾਂ ਦੇ ਨਾਲ, ਜੇ ਵੱਡੇ ਭਾਗ ਹੋਣ ਤਾਂ ਹੀ ਪੂਰੇ ਗੁਰੂ ਮਿਲਦੇ। ਤੇ ਫਿਰ ਜਿਹੜਾ ਮਨ ਦੇ ਵਿੱਚ ਅੰਧਕਾਰ ਦਾ ਹਨੇਰਾ ਸੀ, ਸਤਿਗੁਰਾਂ ਨੇ ਗਿਆਨ ਦੀ ਜੋਤ ਜਗਾ ਕੇ ਹਿਰਦੇ ਘਰ ਦੇ ਵਿੱਚ ਪ੍ਰਗਾਸ ਕਰਤਾ, ਚਾਨਣ ਕਰ ਦਿੱਤਾ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ, ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ।
ਇਹ ਜੀਵ ਸਾਰੇ ਸੰਸਾਰ ਦੀ ਆਸਾ ਲਾ ਕੇ ਬੈਠਾ ਕਿ ਧੀਆਂ ਪੁੱਤਰ ਮੇਰੀ ਸਹਾਇਤਾ ਕਰਨਗੇ, ਇਹ ਧਨ ਪਦਾਰਥ ਮੇਰੀ ਸਹਾਇਤਾ ਕਰੇਗਾ। ਪਰ ਮਹਾਰਾਜ ਜੀ ਆਂਹਦੇ, ਅੰਤ ਸਮੇਂ ਇਹਦਾ ਕੋਈ ਬੇਲੀ ਨਹੀਂ। ਉੱਥੇ ਸਤਿਗੁਰ ਬੇਲੀ ਹੋਵੈ, ਕੱਢ ਲੈ ਅੰਤੀ ਵਾਰ। ਤੇ ਕੋਈ ਇਹਦੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਕੋਇ ਨਾ ਪਹੁੰਚਣ ਹਾਰਾ ਦੂਜਾ। ਉੱਥੇ ਕੋਈ ਵੀ ਪਹੁੰਚਦਾ ਨਹੀਂ, ਹੋਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਸਾਨੂੰ ਕੇਵਲ ਤੇ ਕੇਵਲ ਆਪਣੇ ਗੁਰੂ ਦਾ ਭਰਵਾਸਾ ਹੈ। ਸਾਡੇ ਗੁਰੂ ਨੇ ਸਾਡੀ ਸਹਾਇਤਾ ਕਰਨੀ ਹੈ। ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ। ਤੇ ਮਹਾਰਾਜ ਜੀ ਸਮਝਾਉਂਦੇ, ਅਸੀਂ ਤਾਂ ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਅਸੀਂ ਆਪਣੇ ਸਤਿਗੁਰਾਂ ਦੇ ਵਾਰਨੇ ਬਲਿਹਾਰ ਜਾਂਦੇ ਹਾਂ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਜਿਨ੍ਹਾਂ ਨੇ ਸਾਡੀ ਇੱਥੇ ਵੀ ਸਹਾਇਤਾ ਕੀਤੀ, ਅੱਗੇ ਪਰਲੋਕ ਦੇ ਵਿੱਚ ਵੀ ਸਹਾਇਤਾ ਕੀਤੀ ਤੇ ਹਿਰਦੇ ਘਰ ਦੇ ਵਿੱਚ ਆਨੰਦ ਹੀ ਆਨੰਦ ਹੋ ਗਿਆ। ਅਸੀਂ ਉਸ ਗੁਰੂ ਦੇ ਵਾਰਨੇ ਬਲਿਹਾਰ ਜਾਂਦੇ ਹਾਂ। ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਸਮਝਾਉਂਦੇ, ਅੰਤਰਜਾਮੀ ਕਰਨਹਾਰਾ, ਸੋਈ ਖਸਮ ਹਮਾਰਾ। ਉਹ ਪਰਮੇਸ਼ਰ ਅੰਤਰਜਾਮੀ ਹੈ, ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ, ਪਰ ਪ੍ਰਗਟ ਨਹੀਂ ਕਰਦਾ। ਸਾਨੂੰ ਜੇ ਕਿਸੇ ਦਾ ਔਗਣ ਪਤਾ ਚੱਲ ਜਾਏ, ਸਾਡਾ ਫਰਜ਼ ਬਣਦਾ ਵੀ ਮਹੱਲੇ ਵਿੱਚ ਤਾਂ ਇਹਦੀ ਬਦਨਾਮੀ ਜ਼ਰੂਰ ਕਰੀਏ, ਜੇ ਸ਼ਹਿਰ ਵਿੱਚ ਨਾ ਕਰੀਏ ਤੇ ਮਹੱਲੇ ਵਿੱਚ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਐਡਾ ਗੰਦਾ ਬੰਦਾ ਹੈ। ਪਰ ਮਹਾਰਾਜ ਜੀ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ, ਪਰ ਉਹ ਪਰਦੇ ਢੱਕਦੇ, ਕਿਸੇ ਦੀ ਪ੍ਰਗਟ ਨਹੀਂ ਕਰਦੇ। ਐਸਾ ਸਾਡਾ ਖਸਮ ਹੈ, ਐਸਾ ਸਾਡਾ ਗੁਰੂ ਹੈ। ਅੰਤਰਜਾਮੀ ਕਰਨਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਤੇ ਮਹਾਰਾਜ ਜੀ ਆਂਹਦੇ, ਹੁਣ ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਨਿਰਭਉ, ਜਿਹਨੂੰ ਕਿਸੇ ਦਾ ਕੋਈ ਡਰ ਨਾ ਹੋਵੇ। ਅਸੀਂ ਹੁਣ ਆਪਣੇ ਗੁਰੂ ਦੀ ਚਰਨੀ ਲੱਗ ਗਏ ਹਾਂ, ਕਿਸੇ ਦਾ ਡਰ ਨਹੀਂ। ਸਿੰਘ ਸਰਨ ਕਤ ਜਾਈਐ, ਜੋ ਜੰਬਕ ਗ੍ਰਾਸੈ। ਜੰਬਕ ਆਂਹਦੇ ਗਿੱਦੜ ਨੂੰ। ਤੇ ਜੇ ਸਿੰਘ ਦੀ ਸ਼ਰਨ, ਸ਼ੇਰ ਦੀ ਸ਼ਰਨ ਚਲੇ ਗਏ, ਤੇ ਫਿਰ ਗਿੱਦੜਾਂ ਦਾ ਡਰ ਰਹਿਣਾ, ਤੇ ਸਿੰਘ ਦੀ ਸ਼ਰਨ ਜਾਣ ਦਾ ਫਾਇਦਾ ਕੀ ਹੈ?
ਅਸੀਂ ਆਪਣੇ ਗੁਰੂ ਦੀ ਸ਼ਰਨ ਚਲੇ ਗਏ, ਜਮਾਂ ਦਾ ਹੁਣ ਸਾਨੂੰ ਕੋਈ ਡਰ ਨਹੀਂ। ਉਹਨਾਂ ਨੇ ਐਸੀ ਕਿਰਪਾ ਕਰਤੀ ਹੈ, ਇੱਕ ਨਾਮ ਦੇ ਕੇ, ਨਾਮ ਦਾ ਆਸਰਾ ਦੇ ਕੇ ਤੇ ਸਾਨੂੰ ਇਸ ਕਲਯੁਗੀ ਸਮੇਂ ਤੋਂ ਬਚਾ ਲਿਆ ਹੈ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਉਹਦਾ ਦਰਸ਼ਨ ਸਫਲ ਹੈ। ਅਕਾਲ ਮੂਰਤ, ਜਿਹਨੂੰ ਕਦੀ ਕਾਲ ਨਹੀਂ ਖਾਂਦਾ, ਨਾ ਕਦੀ ਆਉਂਦਾ ਨਾ ਜਾਂਦਾ, ਹਮੇਸ਼ਾ ਸਥਿਰ ਹੈ। ਉਹ ਪਹਿਲਾਂ ਵੀ ਸੀ, ਹੁਣ ਵੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਐਸਾ ਸਾਡਾ ਗੁਰੂ ਹੈ ਜਿਹੜਾ ਹਰ ਸਮੇਂ ਸਾਡੀ ਸਹਾਇਤਾ ਕਰ ਰਿਹਾ ਹੈ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਤੇ ਜਦੋਂ ਅਸੀਂ ਉਹਦੇ ਬਣ ਜਾਂਦੇ ਹਾਂ, ਫਿਰ ਉਹ ਸਾਨੂੰ ਗਲ ਨਾਲ ਲਾ ਲੈਂਦਾ। ਜਿਵੇਂ ਪਿਤਾ ਆਪਣੇ ਬੱਚਿਆਂ ਨੂੰ ਗਲ ਨਾਲ ਲਾਉਂਦਾ, ਇਸੇ ਤਰ੍ਹਾਂ ਸਾਡਾ ਉਹ ਪਿਤਾ ਹੈ ਤੇ ਅਸੀਂ ਉਹਦੇ ਬਾਰਕ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹਨੇ ਸਾਨੂੰ ਆਪਣੇ ਗਲ ਨਾਲ ਲਾ ਕੇ ਲੋਕ ਅਤੇ ਪਰਲੋਕ ਦੇ ਦੁੱਖਾਂ ਤੋਂ ਬਚਾ ਲਿਆ। ਕੰਠ ਲਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਐਡਾ ਉਹ ਪ੍ਰੇਮ ਦੇ ਨਾਲ ਸਾਡੀ ਰੱਖਿਆ ਕਰਦਾ ਹੈ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ, ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਉਹਦੀ ਵਡਿਆਈ ਵੱਡਿਆਂ ਤੋਂ ਵੱਡੀ ਹੈ, ਉਹਦੇ ਬਰਾਬਰ ਦੂਜਾ ਹੋਰ ਕੋਈ ਨਹੀਂ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ। ਮਹਾਰਾਜ ਜੀ ਆਂਹਦੇ, ਉਹਦੀ ਵਡਿਆਈ ਜਿਹੜੀ ਉਹ ਸਾਥੋਂ ਕੀਤੀ ਨਹੀਂ ਜਾ ਸਕਦੀ। ਅਸੀਂ ਘਰ ਦੇ ਵਿੱਚ ਸਾਰਿਆਂ ਤੋਂ ਛੋਟੇ ਸੀ, ਵੱਡੇ ਪ੍ਰਿਥੀ ਚੰਦ ਸਨ, ਉਸ ਤੋਂ ਛੋਟੇ ਮਹਾਦੇਵ ਜੀ ਸਨ। ਹੱਕ ਉਹਨਾਂ ਦਾ ਬਣਦਾ ਸੀ ਗੱਦੀ ਦਾ, ਪਰ ਇਹ ਧੁਰੋਂ ਬਾਣੀ ਆਈ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਨਾਮ ਦੇ ਪ੍ਰਤਾਪ ਕਰਕੇ ਅੱਜ ਸਾਨੂੰ ਇਹ ਮਰਤਬਾ ਮਿਲਿਆ। ਤੇ ਮਹਾਰਾਜ ਜੀ ਆਂਹਦੇ, ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਤੇ ਸਤਿਗੁਰਾਂ ਨੇ ਇਹ ਸਾਡਾ ਕਾਰਜ ਜਿਹੜਾ ਰਾਸ ਕਰਤਾ ਹੈ। ਕੀ ਕਾਰਜ ਸੀ? ਅਸੀਂ ਇੱਥੇ ਆਏ ਸੀ, ਆ ਕੇ ਨਾਮ ਜਪ ਕੇ ਇਸ ਜੀਵਨ ਨੂੰ ਸਫਲਾ ਕਰਕੇ ਜਾਣਾ ਸੀ।
ਤੇ ਲੱਗ ਗਏ ਦੁਨਿਆਵੀ ਕੰਮਾਂ ਦੇ ਵਿੱਚ। ਤੇ ਮਹਾਰਾਜ ਜੀ ਆਂਹਦੇ, ਸਾਡੇ ਗੁਰੂ ਨੇ ਕਿਰਪਾ ਕਰਕੇ ਸਾਡੇ ਕਾਰਜ ਰਾਸ ਕਰ ਦਿੱਤੇ ਹਨ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਤੇ ਰਾਸ ਕਾਰਜ ਕਿਵੇਂ ਹੋਏ? ਪਰਮੇਸ਼ਰ ਦਾ ਨਾਮ ਜਪਣ ਕਰਕੇ। ਅਸੀਂ ਤਾਂ ਸਵਾਸ ਸਵਾਸ ਪਰਮੇਸ਼ਰ ਦਾ ਨਾਮ ਜਪਣ ਕਰਕੇ ਇਹ ਮਰਤਬਾ ਪਾਉਣਾ ਕੀਤਾ। ਤੁਸੀਂ ਵੀ ਸਵਾਸ ਸਵਾਸ ਉਹ ਪਰਮੇਸ਼ਰ ਦਾ ਨਾਮ ਜਪਣਾ ਕਰੋ, ਤੁਹਾਡੇ ਵੀ ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਤੇ ਮਹਾਰਾਜ ਜੀ ਸਮਝਾਉਂਦੇ, ਪੂਰੇ ਗੁਰਾਂ ਦੇ ਨਾਲ ਜਦੋਂ ਸਾਡੀ ਭੇਟ ਹੋ ਗਈ ਨਾ, ਤੇ ਸਾਰੇ ਦੁੱਖ ਜਿਹੜੇ ਉਹਨਾਂ ਦਾ ਨਾਸ ਹੋ ਗਿਆ, ਹਰ ਪਾਸੇ ਆਨੰਦ ਹੀ ਆਨੰਦ ਹੋ ਗਿਆ, ਪੂਰੇ ਗੁਰਾਂ ਦੇ ਨਾਲ ਭੇਟ ਹੋਣ ਕਰਕੇ। ਤੁਸੀਂ ਵੀ ਪਰਮੇਸ਼ਰ ਦਾ ਨਾਮ ਸਵਾਸ ਸਵਾਸ ਸਿਮਰਨ ਕਰਨਾ ਕਰੋ, ਤੁਹਾਡੇ ਵੀ ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਭਾਵ।